ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਸਿਲਾਈ ਨਾਲ ਹੀ ਲੈਸ ਲਗਾਉਣਾ ਸਿਖਾਵਾਂਗੇ ਗੁੰਮ ਤਰੀਕੇ ਨਾਲ। ਦੇਖੋ, ਆਪਣੀ ਜਿਹੜੀ ਲੈਸ ਹੈ ਬਾਂਹ ਤੇ ਲਾਈ ਹੋਈ ਆਪਾਂ, ਤੇ ਇਹ ਗੁੰਮ ਤਰੀਕੇ ਨਾਲ ਲਾਈ ਆਪਾਂ ਲੈਸ, ਠੀਕ ਹੈ ਜੀ। ਸਿਰਫ ਇੱਕ ਹੀ ਸਿਲਾਈ ਲੱਗਣੀ ਹੈ, ਨਾ ਦੋ ਨਾ ਚਾਰ, ਹੋਰ ਕੋਈ ਸਿਲਾਈਆਂ ਨਹੀਂ ਲੱਗਣੀਆਂ। ਤੇ ਬਸ ਜਿਹੜੀ ਲੈਸ ਆਪਾਂ ਲਾਉਣੀ ਜੀ ਬਰਾਬਰ ਬਰਾਬਰ ਹੋਣੀ ਚਾਹੀਦੀ। ਜਿਵੇਂ ਇਸ ਦੇਖੋ, ਆ ਬਾਂਹ ਵਿੱਚ ਲੈਸ ਆਪਣੀ ਬਿਲਕੁਲ ਬਰਾਬਰ ਹੈ, ਕਿਤੋਂ ਵੀ ਲੈਸ ਆਪਣੀ ਵੱਧ ਘੱਟ ਨਹੀਂ। ਤੇ ਜਦੋਂ ਆਪਾਂ ਇੱਕ ਸਿਲਾਈ ਨਾਲ ਲੈਸ ਲਾਉਣੀ, ਉਹਦੇ ਵਿੱਚ ਫਿਨਿਸ਼ਿੰਗ ਵੀ ਆ ਜਾਂਦੀ ਹੈ ਕਿ ਉੱਪਰ ਆਪਣੀ ਸਿਲਾਈ ਨਹੀਂ ਆਉਂਦੀ ਕੋਈ ਵੀ, ਆਪਣਾ ਟਾਈਮ ਵੀ ਘੱਟ ਲੱਗਦਾ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਇਹ ਵਾਲਾ ਤਰੀਕਾ ਦੱਸਾਂਗੇ ਵੀ ਇੱਕ ਸਿਲਾਈ ਨਾਲ ਲੈਸ ਆਪਾਂ ਕਿਵੇਂ ਲਾਉਣੀ ਆ, ਤੇ ਜਿਵੇਂ ਆਪਣੀ ਲੈਸ ਵਧੇ ਘਟੇ ਵੀ ਨਾ ਤੇ ਵਧੀਆ ਪਰਫੈਕਟ ਤਰੀਕੇ ਨਾਲ ਵੀ ਆਵੇ, ਠੀਕ ਹੈ ਜੀ। ਵੀਡੀਓ ਨੂੰ ਥੋੜ੍ਹਾ ਧਿਆਨ ਨਾਲ ਦੇਖਿਓ। ਕਈ ਭੈਣਾਂ ਕਮੈਂਟ ਕਰਦੀਆਂ ਸਾਥੋਂ ਇੱਕ ਸਿਲਾਈ ਨਾਲ ਲੈਸ ਜਾਂ ਪਾਈਪਿੰਗ ਨਹੀਂ ਨਿਕਲਦੀ, ਤੇ ਆਪਾਂ ਉਹਨਾਂ ਵਾਸਤੇ ਵੀਡੀਓ ਬਣਾ ਰਹੇ ਹਾਂ ਵੀ ਤੁਸੀਂ ਵੀਡੀਓ ਬਸ ਥੋੜ੍ਹਾ ਧਿਆਨ ਨਾਲ ਦੇਖੋ ਕਿਵੇਂ ਆਪਾਂ ਇੱਕ ਸਿਲਾਈ ਨਾਲ ਲੈਸ ਕੱਢਦੇ ਹਾਂ, ਠੀਕ ਹੈ ਜੀ। ਚਾਕਾਂ ਤੇ ਦੇਖੋ, ਆਪਾਂ ਸੂਟ ਸਾਰਾ ਸਟਿਚ ਕੀਤਾ ਹੋਇਆ ਤੇ ਇਹ ਵਾਲੀ ਜਿਹੜੀ ਸਿਲਾਈ ਆਪਣੀ ਫਿਟਿੰਗ ਵਾਲੀ ਸਿਲਾਈ ਆ, ਠੀਕ ਹੈ ਜੀ। ਤੇ ਇੱਥੇ ਜਿਹੜਾ ਆਪਣਾ ਆਹ ਵਾਲਾ ਹੈਗਾ ਇੱਥੇ ਟਾਂਕਾ, ਇਹ ਆਪਣਾ ਹਿੱਪ ਵਾਲੀ ਸਾਈਡ ਆ ਗਈ, ਇੱਥੇ ਆਪਣੀ ਹਿੱਪ ਹੈ, ਠੀਕ ਹੈ ਜੀ। ਤੇ ਜਿਹੜਾ ਆਹ ਵਾਲਾ ਹੈਗਾ ਆਪਾਂ ਸੂਟ ਦਾ ਥੱਲੇ ਤੋਂ ਘੇਰਾ ਫੋਲਡਿੰਗ ਕੀਤਾ ਹੋਇਆ ਤਰਪਾਈ ਵਾਲਾ, ਤੇ ਆਪਾਂ ਘੇਰੇ ਦੇ ਨਿਸ਼ਾਨ ਲਾ ਰੱਖੇ ਆ। ਤੇ ਆਪਾਂ ਜਿਹੜੇ ਸੂਟ ਦੇ ਵਿੱਚ ਕਰੀਜ ਵੀ ਪਾ ਲਈਏ ਵੀ ਕਿੱਥੇ ਆਪਾਂ ਲੈਸ ਲਾਉਣੀ। ਦੇਖੋ, ਇੱਥੋਂ ਆਪਾਂ ਹਿੱਪ ਵਾਲੀ ਸਿਲਾਈ ਤੋਂ ਇੱਥੋਂ ਫੜ ਕੇ ਕੱਪੜਾ, ਤੇ ਜਿੱਥੇ ਆਪਾਂ ਘੇਰੇ ਦਾ ਵਾਲਾ ਨਿਸ਼ਾਨ ਲਾਇਆ ਉੱਥੋਂ ਇਸ ਤਰੀਕੇ ਨਾਲ ਫੜ ਕੇ ਨਾ ਕੱਪੜਾ, ਠੀਕ ਹੈ, ਤੇ ਆਪਾਂ ਨੌ ਨਾਲ ਇਸ ਤਰੀਕੇ ਨਾਲ ਕਰੀਜ ਪਾ ਲਈ ਆ। ਇਹ ਕਰੀਜ ਪਾਉਣੀ ਜ਼ਰੂਰੀ ਹੈ ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੀ ਲੈਸ ਕਿੱਥੇ ਕਿੱਥੇ ਆਉਣੀ ਆ, ਤੇ ਆਪਣੀ ਜਿਹੜੀ ਲੈਸ ਹੈ ਕਰੀਜ਼ ਦੇ ਸੈਂਟਰ 'ਚ ਰਹੂਗੀ, ਨਾ ਤਾਂ ਲੈਸ ਆਪਣੀ ਵੱਧ ਹੋਊਗੀ ਨਾ ਘੱਟ ਹੋਊਗੀ, ਠੀਕ ਆ। ਚਲੋ ਵੀਡੀਓ ਕਰਦੇ ਹਾਂ ਆਪਾਂ ਸਟਾਰਟ ਹੁਣ ਲੈਸ ਲਾਉਣ ਦੀ। ਦੇਖੋ, ਜਿਹੜਾ ਸੂਟ ਦਾ ਆਪਣਾ ਉੱਪਰਲਾ ਪਾਸਾ ਸਿੱਧਾ ਹੈ ਤੇ ਜਿਹੜਾ ਪੁੱਠਾ ਪਾਸਾ ਸੂਟ ਦਾ ਇੱਧਰਲੀ ਸਾਈਡ ਰਹਿ ਗਿਆ, ਤੇ ਆ ਗਿਆ ਸਿੱਧੇ ਵਾਲਾ ਪਾਸਾ। ਜਿਹੜੀ ਲੈਸ ਆਪਾਂ ਰੱਖਣੀ ਹੈ ਉੱਪਰ ਇਸ ਤਰੀਕੇ ਨਾਲ, ਇਹ ਜਿਹੜੀ ਲੈਸ ਉੱਪਰ ਹੈਗਾ ਪੁੱਠੇ ਵਾਲਾ ਪਾਸਾ ਤੇ ਥੱਲੇ ਲੈਸ ਦੇ ਹੈਗਾ ਸਿੱਧੇ ਵਾਲਾ ਪਾਸਾ, ਤੇ ਆਪਾਂ ਲੈਸ ਦਾ ਉੱਪਰ ਪੁੱਠੇ ਵਾਲਾ ਪਾਸਾ ਰੱਖਣਾ, ਠੀਕ ਆ। ਅਗਰ ਤੁਹਾਡਾ ਸੂਟ ਦਾ ਤਰਪਾਈ ਦੀ ਫੋਲਡਿੰਗ ਵਾਲਾ ਘੇਰਾ ਇਸ ਤਰੀਕੇ ਨਾਲ ਲੇੜਿਆ ਹੋਇਆ ਤਾਂ ਤੁਸੀਂ ਲੈਸ 1 ਇੰਚ ਵੱਧ ਰੱਖਣੀ ਆ ਇਸ ਤਰੀਕੇ ਨਾਲ। ਅਗਰ ਨਹੀਂ ਲੇੜਿਆ ਤਾਂ ਤੁਸੀਂ ਬਰਾਬਰ ਰੱਖਣੀ ਆ, ਠੀਕ ਆ। ਜੇ ਤੁਸੀਂ ਪਹਿਲਾਂ ਇਸ ਤਰੀਕੇ ਨਾਲ ਲੇੜ ਰੱਖਿਆ ਤਾਂ ਤੁਸੀਂ 1 ਇੰਚ ਲੈਸ ਵੱਧ ਰੱਖਣੀ ਆ ਇਹ। ਤੇ ਹੁਣ ਆਪਾਂ ਕੀ ਕਰਨ, ਦੇਖੋ ਆਪਾਂ ਜਿਹੜਾ ਘੇਰੇ ਦਾ ਨਿਸ਼ਾਨ ਲਾਇਆ ਉੱਥੇ ਆਪਾਂ ਇਸ ਤਰੀਕੇ ਨਾਲ ਲੈਸ ਰੱਖਾਂਗੇ। ਲੈਸ ਦਾ ਹੈਗਾ ਉੱਪਰਲਾ ਪੁੱਠੇ ਵਾਲਾ ਪਾਸਾ। ਜਿੰਨੀ ਆਪਾਂ ਸਟਾਰਟਿੰਗ 'ਚ ਲੈਸ ਬਾਹਰ ਕੱਢਣੀ ਹੈ ਇਸ ਨਿਸ਼ਾਨ ਤੋਂ, ਆਹ ਵਾਲੇ ਨਿਸ਼ਾਨ ਤੋਂ, ਓਨੀ ਹੀ ਲੈਸ ਆਪਾਂ ਸਾਰੀ ਚਾਕ ਤੇ ਕੱਢਾਂਗੇ, ਠੀਕ ਆ। ਦੇਖੋ, ਇਸ ਤਰੀਕੇ ਨਾਲ ਆਪਾਂ ਰੱਖਤੀ ਲੈਸ। ਤੁਸੀਂ ਚਾਹੇ ਤਾਂ ਇੱਥੇ ਇੱਕ ਇਸ ਤਰੀਕੇ ਨਾਲ ਪੈਨ ਲਾ ਲਓ। ਕਈ ਵਾਰ ਕੀ ਹੁੰਦਾ, ਆਪਾਂ ਜਦੋਂ ਲੈਸ ਰੱਖਦੇ ਨਾ, ਆਪਣਾ ਜਿਹੜਾ ਲੈਸ ਸਹੀ ਨਹੀਂ ਆਉਂਦੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਪੈਨ ਲਾ ਲੈਂਦੇ ਹਾਂ ਇੱਥੇ ਜਿੱਥੇ ਆਪਣੀ ਲੈਸ ਰੱਖਣੀ ਹੈ। ਇਸ ਤੋਂ ਬਾਅਦ ਆਹ ਵਾਲਾ ਕੱਪੜਾ ਚੱਕਾਂਗੇ, ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡ ਕਰਾਂਗੇ ਤੇ ਉੱਪਰ ਆਪਾਂ ਇਸ ਤਰੀਕੇ ਨਾਲ ਰੱਖਾਂਗੇ, ਠੀਕ ਹੈ। ਜਿਹੜਾ ਆਪਾਂ ਘੇਰੇ ਦਾ ਨਿਸ਼ਾਨ ਲਾਇਆ ਸੀ ਨਾ, ਉਹਦੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ ਕੱਪੜਾ, ਠੀਕ ਹੈ। ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਇੱਥੋਂ ਸਿਲਾਈ ਲਾਉਣੀ ਸਟਾਰਟ ਕਰਾਂਗੇ। ਜਿਹੜੀ ਸਟਾਰਟਿੰਗ 'ਚ ਸਿਲਾਈ ਲਾਉਣੀ ਆਪਾਂ ਡਬਲ ਲਾਉਣੀ ਆ ਇਸ ਤਰੀਕੇ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੀ ਜਿਹੜੀ ਕਰੀਜ਼ ਬਣਾਈ ਹੈ ਉਹਦੇ ਉੱਪਰ ਇਸ ਤਰੀਕੇ ਨਾਲ ਲੈਸ ਰੱਖੀ ਹੋਣੀ ਹੈ। ਯਾਦ ਰੱਖਿਓ, ਲੈਸ ਦਾ ਉੱਪਰਲਾ ਪਾਸਾ ਪੁੱਠੇ ਵਾਲਾ ਪਾਸਾ, ਠੀਕ ਹੈ। ਸਿੱਧੇ ਵਾਲੇ ਪਾਸੇ ਆਪਾਂ ਲੈਸ ਰੱਖੀ ਆ, ਉੱਪਰਲਾ ਪਾਸਾ ਪੁੱਠੇ ਵਾਲਾ ਪਾਸਾ। ਜਿਹੜੇ ਆਪਾਂ ਕੱਟ ਵਰਕ ਬਾਹਰ ਕੱਢਣੇ ਆ, ਇਹ ਸੂਟ ਦੇ ਅੰਦਰਲੀ ਸਾਈਡ ਆ, ਠੀਕ ਹੈ। ਜਿਹੜੀ ਲੈਸ ਆਪਣੀ ਬਾਹਰ ਨਿਕਲੂਗੀ ਇੱਧਰਲੀ ਸਾਈਡ ਵਾਲੀ, ਇਹ ਸੂਟ ਦੇ ਅੰਦਰਲੀ ਸਾਈਡ ਆਊਗੀ, ਠੀਕ ਹੈ। ਤੇ ਇਸ ਤਰੀਕੇ ਨਾਲ ਰੱਖਾਂਗੇ ਤੇ ਉੱਪਰ ਆਪਾਂ ਕੱਪੜੇ ਨੂੰ ਫੋਲਡਿੰਗ ਕਰਦੇ ਹੋਏ ਇਸ ਤਰੀਕੇ ਨਾਲ ਲੈ ਕੇ ਜਾਵਾਂਗੇ, ਇਸ ਤਰ੍ਹਾਂ। ਲੈਸ ਬਿਲਕੁਲ ਆਪਾਂ ਕਰੀਜ਼ ਦੇ ਉੱਪਰ ਰੱਖਣੀ ਆ। ਦੇਖੋ, ਇਸ ਤਰੀਕੇ ਨਾਲ ਆਪਣੀ ਲੈਸ ਨਿਕਲ ਕੇ ਬਾਹਰ ਆ ਜੂਗੀ ਇਸ ਤਰੀਕੇ ਨਾਲ, ਠੀਕ ਹੈ। ਠੀਕ ਹੈ, ਹੁਣ ਆਪਣੀ ਆ ਗਈ ਹਿੱਪ ਵਾਲੀ ਸਿਲਾਈ, ਜਿੱਥੇ ਆਪਣੀ ਹਿੱਪ ਦੀ ਸਿਲਾਈ ਆ, ਆਹ ਵਾਲੀ। ਹੁਣ ਆਪਾਂ ਲੈਸ ਕੀ ਕਰਨਾ, ਦੇਖੋ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਆ ਉੱਥੇ ਆਪਾਂ ਬਿਲਕੁਲ ਹਿੱਪ ਵਾਲੀ ਸਿਲਾਈ ਦੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ ਲੈਸ ਨੂੰ, ਠੀਕ ਹੈ। ਤੇ ਹਿੱਪ ਵਾਲੀ ਸਿਲਾਈ ਦੇ ਨਾਲ ਹੀ ਜਿਹੜੀ ਆਪਾਂ ਸਿਲਾਈ ਲਾਉਣੀ ਹੈ ਲੈਸ ਕੱਢਣ ਵਾਲੀ, ਉਹ ਲਾ ਦੇਣੀ ਆ ਬਿਲਕੁਲ ਹਿੱਪ ਵਾਲੀ ਸਿਲਾਈ ਦੇ ਨਾਲ। ਤੇ ਜਿਹੜੀ ਆਪਾਂ ਲੈਸ ਲਾਉਣੀ ਹਿੱਪ ਵਾਲੀ ਸਿਲਾਈ ਤੋਂ 1 ਇੰਚ ਉੱਚੀ ਰੱਖਣੀ ਆ, ਆਪਾਂ ਲੈਸ ਵੱਧ ਰੱਖਣੀ ਆ। ਤੇ ਇੱਥੇ ਆਪਾਂ ਡਬਲ ਸਿਲਾਈ ਕਰ ਦਿਆਂਗੇ। ਠੀਕ ਹੈ, ਇੱਥੋਂ ਆਪਾਂ ਲੈਸ ਕਟਿੰਗ ਕਰ ਦਿਆਂਗੇ। ਤੇ ਦੇਖੋ ਜਿਹੜੀ ਆਪਾਂ ਲੈਸ ਕੱਢੀ ਆ, ਹੁਣ ਸਾਰੀ ਲੈਸ ਆਪਣੀ ਬਰਾਬਰ ਬਰਾਬਰ ਆਊਗੀ। ਤੁਸੀਂ ਦੇਖ ਸਕਦੇ ਹੋ, ਇੱਥੋਂ ਵੀ ਉਨੀ ਲੈਸ ਹੈ, ਇੱਥੋਂ ਵੀ ਆਪਣੀ ਉਨੀ ਲੈਸ ਹੈ, ਠੀਕ ਹੈ, ਤੇ ਇੱਥੋਂ ਵੀ ਆਪਣੀ ਉਨੀ ਲੈਸ ਹੀ ਆ। ਤੇ ਸਟਾਰਟਿੰਗ ਦੇ ਵਿੱਚ ਜਿੱਥੇ ਆਪਾਂ ਲੈਸ ਲਾਉਣੀ ਸਟਾਰਟ ਕੀਤੀ ਆ, ਉੱਥੇ ਵੀ ਆਪਣੀ ਉਨੀ ਹੀ ਲੈਸ ਹੈ, ਠੀਕ ਹੈ। ਜਿਹੜੀ ਆਹ ਵਾਲੀ ਆਪਾਂ ਵੱਧ ਲੈਸ ਰੱਖੀ ਹੈ, ਇਹਨੂੰ ਆਪਾਂ ਕੀ ਕਰਨਾ, ਦੇਖੋ ਆਪਣੇ ਇਸ ਤਰੀਕੇ ਨਾਲ ਕੱਪੜਾ ਫੋਲਡ ਹੋ ਕੇ ਇੱਧਰ ਨੂੰ ਹਨਾ ਤਰਪਾਈ ਹੋਇਆ ਇਹਨਾਂ, ਤੇ ਆਹ ਲੈਸ ਆਪਣੀ ਬਾਹਰ ਹੈਗੀ, ਇਹਨੂੰ ਆਪਾਂ ਕੀ ਕਰਨਾ, ਲੈਸ ਨੂੰ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰ ਲੈਣਾ।
ਤੇ ਇਸ ਤੋਂ ਬਾਅਦ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਦੇਣਾ ਤੇ ਇੱਥੋਂ ਜਿਹੜਾ ਹੈਗਾ ਆਪਾਂ ਡਬਲ ਧਾਗੇ ਨਾਲ ਇੱਥੋਂ ਜਿਹੜਾ ਹੈਗਾ ਲੈਸ ਨੂੰ ਗੁੰਮ ਕਰ ਦਾਂਗੇ। ਇੱਥੇ ਆਪਾਂ ਤਰਪਾਈ ਕਰ ਦਾਂਗੇ। ਇੰਨਾ ਜਿਹੜਾ ਆਪਾਂ ਤਰਪਾਈ ਕਰਨਾ ਡਬਲ ਧਾਗੇ ਨਾਲ ਕਰਨਾ, ਤਾਂ ਜੋ ਜਿਹੜਾ ਆਪਣਾ ਟਾਂਕਾ ਛੇਤੀ ਟੁੱਟੇ ਨਾ, ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਲੈਸ ਬਿਲਕੁਲ ਗੁੰਮ ਕਰ ਦੇਣੀ ਆ, ਜਿਹੜੀ ਕਿ ਬਾਹਰਲੀ ਸਾਈਡ ਆਪਣੀ ਇਸ ਤਰੀਕੇ ਨਾਲ ਦਿਸੂਗੀ ਤੇ ਇੱਥੋਂ ਆਪਣੀ ਗੁੰਮ ਹੋ ਜੂਗੀ, ਠੀਕ ਹੈ। ਇਸ ਤਰੀਕੇ ਨਾਲ ਆਪਣੇ ਸੂਟ ਤੇ ਆਪਾਂ ਚਾਕਾਂ ਤੇ ਲੈਸ ਜਾਂ ਪਾਈਪਿੰਗ ਕੱਢ ਸਕਦੇ ਹਾਂ, ਠੀਕ ਹੈ ਜੀ। ਬਾਹਰੀਆਂ ਸਲਾਈਆਂ ਲਾਉਣ ਦੀ ਬਜਾਏ ਆਪਾਂ ਇੱਕ ਹੀ ਸਿਲਾਈ ਨਾਲ ਆਪਦੇ ਸੂਟ ਤੇ ਲੈਸ ਜਾਂ ਪਾਈਪਿੰਗ ਕੱਢਾਂਗੇ। ਬਹੁਤ ਹੀ ਈਜੀ ਤਰੀਕਾ, ਤੁਸੀਂ ਇਸ ਤਰੀਕੇ ਨਾਲ ਆਪਦੇ ਘਰੇ ਸੂਟ ਤੇ ਲੈਸ ਜਾਂ ਪਾਈਪਿੰਗ ਕੱਢ ਕੇ ਜ਼ਰੂਰ ਦੇਖੋ। ਅਗਰ ਤੁਹਾਨੂੰ ਫਿਰ ਵੀ ਕੋਈ ਡਾਊਟ ਹੈਗਾ ਲੈਸ ਜਾਂ ਪਾਈਪਿੰਗ ਕੱਢਣ 'ਚ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ ਤੇ ਆਪਾਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਹੈ। ਤੇ ਹਾਂਜੀ, ਫਿਰ ਨੈਕਸਟ ਵੀਡੀਓ 'ਚ ਮਿਲਦੇ ਹਾਂ ਆਪਾਂ ਨਵੀਂ ਜਾਣਕਾਰੀ ਲੈ ਕੇ। ਤੇ ਬਾਏ ਬਾਏ, ਰੱਬ ਰਾਖਾ।